ਘਰੇ ਵੀ ਸੁੱਤਾ ਰਹਿੰਦਾ ਵਾਂ ਜਾਂ ਗੁਰਦੁਆਰੇ ਰੋਟੀ ਖਾ ਲਈ ਆ।
ਗੁਰਦੁਆਰੇ ਦਾ ਨਾਂ, ਲਾਗੇ ਗੁਰਦੁਆਰਾ ਕਿਹੜਾ ਵਾ?
ਕਿਹੜਾ ਗੁਰਦੁਆਰਾ ਲਾਗੇ ਤੁਹਾਡੇ? ਤਾਂ ਮੂੰਹ ਕਰ ਹੱਥ ਤੇ।
ਹੈਂ?
ਕਿਹੜਾ ਗੁਰਦੁਆਰਾ
ਕਿਹੜਾ ਲਾਗੇ? ਗੁਰਦੁਆਰਾ ਲਾਗੇ ਤੁਹਾਡੇ? ਗੁਰਦੁਆਰਾ ਕਿਹੜਾ ਪਿੰਡ 'ਚ ਆ?
ਉਹ ਗਲੀ ਪੈਂਦੀ ਆ ਉੱਥੇ ਆ।
ਠੀਕ ਆ। ਰੋਟੀ ਤੈਨੂੰ ਕੌਣ ਦਿੰਦਾ ਗੁਰਦੁਆਰੇ? ਬਾਬਾ ਦਿੰਦਾ ਰੋਟੀ ਗੁਰਦੁਆਰੇ?
ਹਾਂ।
ਬਾਬੇ ਦਾ ਕੀ ਨਾਮ ਆ?
ਉਹ ਬਾਬੇ ਪ੍ਰੇਮ ਵਾਲੇ ਵੀ, ਉਹ ਜਿਹੜੇ ਰੋਟੀ ਖਿਲਾਂਦੇ ਆ ਮੈਨੂੰ।
ਬਾਬੇ ਪ੍ਰੇਮ ਵਾਲੇ ਆ। ਠੀਕ ਆ।
ਸੋ ਸੰਗਤ ਜੀ, ਇਹ ਵੀਰ ਨੌਸ਼ਹਿਰਾ ਪੰਨੂ ਅੱਡਾ ਤਰਨਤਾਰਨ ਏਰੀਆ ਜੇ, ਉੱਥੇ ਇਹ ਵੀਰ ਬੈਠਾ ਆ। ਆਉਂਦੇ ਆਉਣ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀ ਆਹ ਵੀਰ ਆ ਇੱਕ ਨੌਸ਼ਹਿਰਾ ਪੰਨੂ ਅੱਡੇ ਤੇ, ਇਹ ਧਿਆਨ ਨਾਲ ਵੇਖੋ। ਅੱਗੇ ਆ ਜਾ, ਆਵਾਜ਼ ਨਹੀਂ ਕੈਚ ਹੋਣੀ। ਇਹ ਵੀਰ ਆ, ਅੱਜ ਸਵੇਰੇ ਭਰਾਵਾਂ ਨੇ ਫੋਨ ਕੀਤਾ ਇੱਥੇ ਟੈਕਸੀ ਸਟੈਂਡ ਤੇ ਵੀ ਇਹ ਵੀਰ ਇੱਥੇ ਨੌਸ਼ਹਿਰੇ ਪੰਨੂ ਅੱਡੇ ਤੇ ਬੈਠਾ ਆ ਤੇ ਇਹਦੇ ਧਿਆਨ ਨਾਲ ਵੇਖੋ ਵੀ ਜੇ ਤੁਹਾਨੂੰ ਪਛਾਣ ਚ ਆਉਂਦਾ ਆ ਤੇ ਇਹਦੇ ਬਾਰੇ ਤੁਸੀਂ ਸਾਨੂੰ ਹੈ ਨਾ ਮੈਸੇਜ ਕਰ ਸਕਦੇ ਜੇ, ਤੁਹਾਨੂੰ ਫੋਨ ਨੰਬਰ ਵੀ ਦੇ ਦਿੰਨੇ ਆ। ਤੇ ਉਹ ਤੁਸੀਂ ਉੱਤੇ ਫੋਨ ਕਰਕੇ ਜੇ ਤੁਹਾਨੂੰ ਲੱਗਦਾ, ਵੀਡੀਓ ਤੋਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹਦੇ ਘਰਦਿਆਂ ਦਾ ਪਤਾ ਲੱਗ ਸਕੇ। ਤੇ ਇਹਦਾ ਨਾਂ ਦੱਸਦਾ ਏ ਬੱਲੀ, ਪਿੰਡ ਦੱਸਦਾ ਖੁੱਡਾ। ਅੰਮ੍ਰਿਤਸਰ ਏਰੀਏ ਦਾ ਦੱਸ ਰਿਹਾ ਏ ਆਪਣੇ ਆਪ ਨੂੰ ਵੀ ਸਾਡਾ ਅੰਮ੍ਰਿਤਸਰ ਏਰੀਆ। ਇੱਧਰ ਵੇਖੀਂ ਪੁੱਤ, ਇੱਧਰ ਵੇਖੀਂ। ਤੇ ਕਾਫੀ ਹੈ ਨਾ ਸਮੇਂ ਤੋਂ ਇਹ ਘਰੋਂ ਨਿਕਲਿਆ ਵਾ। ਤੇ ਬਾਕੀ ਇਹਦੇ ਬਾਰੇ ਪੁੱਛ ਪੜਤਾਲ ਕਰਦੇ ਆ ਆਪਾਂ। ਤੇ ਇਹਨੂੰ ਆਪਾਂ ਵੀਰ ਆਪਣਾ ਜੱਗੀ ਆ ਬਾਬਾ ਰਤਨ ਦੇਵ ਸੇਵਾ ਸੁਸਾਇਟੀ, ਉਹਨਾਂ ਦੇ ਆਪਾਂ ਛੱਡ ਆਉਣੇ, ਉਹਨਾਂ ਦਾ ਨੰਬਰ ਵੀ ਵਿੱਚ ਮੈਂਸ਼ਨ ਕਰ ਦਾਂਗੇ। ਤੇ ਤੁਸੀਂ ਕੰਟੈਕਟ ਕਰ ਸਕਦੇ ਜੇ ਵੀਰ ਭਰਾ ਕੋਈ ਇਹਨੂੰ ਜਾਣਦਾ ਹੋਵੇ। ਅੰਮ੍ਰਿਤਸਰ ਦੇ ਏਰੀਏ ਦਾ ਦੱਸਦਾ, ਖੁੱਡਾ ਪਿੰਡ ਦੱਸਦਾ ਵੀਰ। ਤੇ ਇਹਨੂੰ ਅਸੀਂ ਆਪਾਂ ਬਾਬਾ ਰਤਨ ਦੇਵ ਸੇਵਾ ਸੁਸਾਇਟੀ ਉੱਥੇ ਮਰਹਾਣੇ ਜਾ ਕੇ ਉਹਨਾਂ ਨੂੰ ਛੱਡ ਆਉਣੇ ਆ। ਉੱਥੇ ਤੁਸੀਂ ਫੋਨ ਕਰਕੇ ਜੇ ਕੋਈ ਇਹਨੂੰ ਪਛਾਣਦਾ ਆ ਤੇ ਉਹ ਉਹਨਾਂ ਨੂੰ ਫੋਨ ਕਰਕੇ ਤੇ ਉੱਥੋਂ ਆ ਕੇ ਇਹਨੂੰ ਵੀਰ ਨੂੰ ਲੈ ਕੇ ਜਾ ਸਕਦਾ ਆ, ਠੀਕ ਆ, ਜੇ ਤੁਹਾਡੇ ਪਛਾਣ ਚ ਆਉਂਦਾ ਆ। ਬਾਕੀ ਤੇ ਅਸੀਂ ਉੱਥੇ ਇਹਨਾਂ ਨੂੰ ਛੱਡ ਆਵਾਂਗੇ। ਕਿਹੜਾ ਪਿੰਡ ਆਪਣਾ?
ਪਿੰਡ ਖੁੱਡੇ ਵੇ।
ਖੁੱਡੇ? ਅੱਛਾ, ਨਾਂ ਕੀ ਆਪਣਾ?
ਨਾਂ ਮੇਰਾ ਬੱਲੀ ਏ।
ਬੱਲੀ ਆ, ਠੀਕ ਆ। ਤੇ ਪਿੰਡ ਖੁੱਡਾ ਲਾਗੇ ਕੋਈ ਥਾਂ ਕੋਈ ਪਤਾ ਹੋਰ ਨਾਲ ਲਾਗੇ ਪਿੰਡ ਹੈਗਾ ਕੋਈ? ਨਾਂ ਨਹੀਂ ਪਤਾ ਲਾਗੇ ਪਿੰਡ ਦਾ? ਕਿੱਥੇ ਪੈਂਦਾ ਖੁੱਡਾ ਪਿੰਡ?
ਉਹ ਮੇਰੀ ਭੈਣ ਦੇ ਪਿੰਡ ਪੈਂਦਾ ਏ ਖੁੱਡੇ ਆ।
ਤੇਰੀ ਭੈਣ ਦਾ ਪਿੰਡ ਆ ਉੱਥੇ? ਅੱਛਾ। ਸੋ ਸੰਗਤ ਜੀ, ਇਦਾਂ ਵੀਰ ਹਨਾ ਵੀ ਇੰਨਾ ਹੀ ਦੱਸਦਾ ਵੀ ਮੇਰਾ ਪਿੰਡ ਖੁੱਡੇ ਆ ਤੇ ਉੱਥੇ ਮੇਰੀ ਭੈਣ ਦਾ ਪਿੰਡ ਆ। ਬਾਕੀ ਆਹ ਹਾਲਾਤਾਂ 'ਚ ਆ ਵੀਰ, ਆਹ ਕੱਪੜਿਆਂ 'ਚ। ਤੇ ਜੇ ਤੁਹਾਨੂੰ ਹਨਾ, ਜੇ ਕਿਸੇ ਨੂੰ ਪਛਾਣ ਹੋਵੇ ਇਹ ਵੀਰ ਦੀ, ਪੰਜਾਬੀ ਬੋਲਦਾ ਵੀਰ, ਤੇ ਜੇ ਪਛਾਣ ਹੋਵੇ ਤਾਂ ਕਿਰਪਾ ਕਰਕੇ ਤੁਸੀਂ ਹਨਾ ਇਹ ਨੰਬਰ ਦੇ ਦਿੱਤਾ ਜਾਊਗਾ ਤੁਹਾਨੂੰ ਇੱਥੇ ਵੀਡੀਓ ਦੇ ਵਿੱਚ, ਤੇ ਤੁਸੀਂ ਉਹਨੂੰ ਸਾਨੂੰ ਕੰਟੈਕਟ ਕਰ ਸਕਦੇ ਜੇ। ਤੇ ਇਹ ਵੀਰ ਬਾਬਾ ਰਤਨ ਦੇਵ ਸੇਵਾ ਸੁਸਾਇਟੀ ਉੱਥੇ ਛੱਡਣ ਚੱਲੇ ਅਸੀਂ, ਤੁਸੀਂ ਉੱਥੇ ਕਾਲ ਕਰਕੇ ਇਹ ਉੱਥੇ ਆ ਸਕਦੇ ਜੇ ਤੁਹਾਨੂੰ ਲੱਗੇ ਕਿ ਤਾਂ ਕਰੀਂ, ਆਹ ਸ਼ਕਲ ਦੇਖ ਲਓ। ਇਹ ਕੱਪੜੇ ਇਹਨੇ ਸਿਆਲ ਵਾਲੇ ਪਾਏ ਆ ਜੀ। ਸੋ ਤੁਸੀਂ ਫੋਨ ਕਰਕੇ ਤੇ ਉੱਥੇ ਆ ਸਕਦੇ ਜੇ, ਜੇ ਤੁਹਾਨੂੰ ਇਹਦੇ ਬਾਰੇ ਪਤਾ, ਵੀਰ ਬਾਰੇ। ਧੰਨਵਾਦ ਜੀ। ਤੇ ਪਲੀਜ਼ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹਦਾ ਆਪਣਾ ਪਤਾ ਟਿਕਾਣਾ ਲੱਭ ਸਕੇ ਤੇ ਭਲਾ ਹੋਊਗਾ ਤੁਹਾਡਾ ਵੀ। ਤੇ ਧੰਨਵਾਦ ਜੀ।